ਪਾਪਾ ਲਿਆਓ,
ਹੁਣ ਨਾ ਡੈੱਡ ਬੋਡੀਆਂ ਮੈਂ ਮਾਨ ਸਾਲਿਆ ਦੀਆਂ।
ਲਿਆਓ ਤੁਸੀਂ ਦਿਲਰੋਜ਼ ਲਿਆਓ ਮੇਰੀ। ਮੈਂ ਕਿਹਾ ਮੈਂ ਆਪਣੇ ਬੇਟੇ ਨੂੰ, ਮੈਂ ਕਿਹਾ ਕਿੱਥੇ ਆ ਦਿਲਰੋਜ਼? ਕਹਿੰਦਾ ਮੰਮਾ ਬੂਆ ਨਾਲ ਗਈ ਆ। ਫਿਰ ਮੈਨੂੰ ਬੱਚੇ ਨੇ ਦੱਸਿਆ, ਕਹਿੰਦਾ ਆ ਨਾਲ ਦੀ ਦੀਦੀ ਨਾਲ ਚਲ ਗਈ। ਮੈਂ ਘਰੇ ਆ ਕੇ ਫੋਨ ਕੀਤਾ, ਮੈਂ ਕਿਹਾ ਦੀਦੀ ਦਿਲਰੋਜ਼ ਸੌਂ ਨਾ ਜਾਵੇ, ਉਹ ਸੁੱਤੀ ਨਹੀਂ ਅੱਜ, ਤੁਸੀਂ ਧਿਆਨ ਰੱਖ ਲਿਓ। ਕਹਿੰਦੀ ਮੈਂ ਤਾਂ ਲੈ ਕੇ ਹੀ ਨਹੀਂ ਗਈ।
ਉਹਨਾਂ ਦੀ ਕੁੜੀ ਗਲਤ ਸੀ, ਮੈਂ ਪਹਿਲਾਂ ਰੋਕਦਾ ਹੁੰਦਾ ਸੀ ਜੀ। ਉਹ ਰੋਕਣ ਕਰਕੇ ਮੇਰੀ ਪੋਤੀ ਬਾਹਰ ਆਈ, ਉਹਨਾਂ ਨੇ ਦੇਖਿਆ ਅੱਜ ਆਖਰੀ ਦਿਨ ਆ, ਉਹ ਮੇਰੀ ਪੋਤੀ ਨੂੰ ਚੱਕ ਕੇ ਲੈ ਗਈ ਜੀ। ਉਹ ਪੁਲਿਸ ਵਾਲੇ ਕੁੜੀ ਨੂੰ ਲੈ ਕੇ ਚੱਕ ਕੇ, ਮੈਂ ਸਾਨੂੰ ਸ਼ੱਕ ਇਹਦੇ ਤੇ ਆ। ਮੁੜ ਕੇ ਕਹਿੰਦੇ ਇਹ ਤਾਂ ਗਲਾ ਘੁੱਟ ਕੇ ਮਿੱਟੀ 'ਚ ਦੱਬਤੀ ਕਹਿੰਦੀ।
ਪਾਪਾ ਲਿਆਓ,
ਹੁਣ ਨਾ ਡੈੱਡ ਬੋਡੀਆਂ ਮੈਂ ਮਾਨ ਸਾਲਿਆ ਦੀਆਂ।
ਲਿਆਓ ਤੁਸੀਂ ਦਿਲਰੋਜ਼ ਲਿਆਓ ਮੇਰੀ, ਇੱਕ ਵਾਰੀ ਲਿਆ ਦਿਓ ਮੈਨੂੰ, ਮੇਰੇ ਹੱਥ 'ਚ ਫੜਾ ਦਿਓ, ਇੱਕ ਵਾਰੀ ਫੜਾ ਦਿਓ ਮੇਰੇ ਹੱਥ 'ਚ ਜਿਵੇਂ ਵੀ ਆ।
ਮੈਂ ਨਾ ਆਵਾਜ਼ ਨਹੀਂ ਕੰਬੀ, ਕਦੋਂ ਦੂਰ ਹੋਇਆ? ਮੈਂ ਕਿਹਾ ਕੋਈ ਸਬੂਤ ਨਹੀਂ, ਕਿਵੇਂ ਨਾ ਲਵਾਂ। ਉਸ ਤੋਂ ਬਾਅਦ ਫਿਰ ਭੱਜੀ ਫਿਰੀ ਗਏ।
ਦੋ ਵਜੇ ਅਸੀਂ ਘਰੇ ਆਏ ਆ।
ਤੁਹਾਡੇ ਤੋਂ ਬੱਚਾ ਕਦੋਂ ਦੂਰ ਹੋਇਆ, ਕਦੋਂ ਪਤਾ ਲੱਗਿਆ ਤੁਹਾਨੂੰ?
ਦੋ ਵਜੇ ਅਸੀਂ ਘਰੇ ਆਏ ਆ, ਬੱਚਾ ਸਾਡੇ ਗੇਟ ਵਿੱਚ ਖੜਾ ਸੀ, ਮੰਮੀ ਕੋਲੇ ਸੀ। ਦੋ ਵੱਜ ਕੇ ਪੰਦਰਾਂ ਮਿੰਟ ਤੇ ਮੰਮੀ ਗਏ ਆ। ਐਕਟਿਵਾ ਦੀ ਆਵਾਜ਼ ਸੁਣ ਕੇ ਮੈਂ ਕੱਪੜੇ ਚੇਂਜ ਕਰਦੀ ਸੀ, ਮੈਂ ਨਾਲ ਹੀ ਬਾਹਰ ਚਲੀ ਗਈ। ਜਦੋਂ ਐਕਟਿਵਾ ਦੀ ਆਵਾਜ਼ ਸੁਣੀ ਵੀ ਮੰਮਾ ਜਾ ਰਹੇ ਆ, ਜਦੋਂ ਮੈਂ ਬਾਹਰ ਗਈ ਆ, ਜਾਣ ਸਾਰ ਮਤਲਬ ਹੈ ਨਹੀਂ ਸੀਗੀ। ਮੈਂ ਪੁੱਛਿਆ, ਮੈਂ ਕਿਹਾ ਮੈਂ ਆਪਣੇ ਬੇਟੇ ਨੂੰ, ਮੈਂ ਕਿਹਾ ਕਿੱਥੇ ਆ ਦਿਲਰੋਜ਼? ਕਹਿੰਦਾ ਮੰਮਾ ਬੂਆ ਨਾਲ ਗਈ ਆ। ਫਿਰ ਮੈਨੂੰ ਬੱਚੇ ਨੇ ਦੱਸਿਆ, ਕਹਿੰਦਾ ਆ ਨਾਲ ਦੀ ਦੀਦੀ ਨਾਲ ਚਲ ਗਈ। ਮੈਂ ਘਰੇ ਆ ਕੇ ਫੋਨ ਕੀਤਾ, ਮੈਂ ਕਿਹਾ ਦੀਦੀ ਦਿਲਰੋਜ਼ ਸੌਂ ਨਾ ਜਾਵੇ, ਉਹ ਸੁੱਤੀ ਨਹੀਂ ਅੱਜ, ਤੁਸੀਂ ਧਿਆਨ ਰੱਖ ਲਿਓ। ਕਹਿੰਦੀ ਮੈਂ ਤਾਂ ਲੈ ਕੇ ਹੀ ਨਹੀਂ ਗਈ, ਕਹਿੰਦੀ ਮੈਂ ਲੈ ਕੇ ਨਹੀਂ ਗਈ। ਮੈਂ ਨਾਲ ਦੀ ਨਾਲ ਪਾਪਾ ਆ ਗਏ, ਪਾਪਾ ਨੇ ਲੱਭਣਾ ਸ਼ੁਰੂ ਕਰਤਾ, ਇੱਕ ਮਿੰਟ 'ਚ ਹੀ ਲੈ ਗਈ ਅੰਕਲ,
ਛੱਡ ਕੇ ਆ ਗਈ।
ਪਾਣੀ ਪਿਲਾ ਦੇ, ਪਾਣੀ ਪਿਲਾ ਦੇ।
ਮੇਰਾ ਨਾਮ ਸ਼ਮਿੰਦਰ ਸਿੰਘ ਜੀ।
ਕੀ ਗੱਲ ਕੀ ਹੋਈ ਹੈ ਜੀ?
ਮੇਰੀ ਪੋਤੀ ਬਾਹਰ ਖੇਡਦੀ ਸੀ, ਨਾਲ ਦੇ ਨਾਲ ਮਕਾਨ ਵੇਚਿਆ ਸੀ ਜੀ। ਉਹ ਅੱਜ ਆਖਰੀ ਦਿਨ ਸੀ ਉਹਨਾਂ ਦਾ ਜੀ। ਉਹਨਾਂ ਦੀ ਕੁੜੀ ਗਲਤ ਸੀ, ਮੈਂ ਪਹਿਲਾਂ ਰੋਕਦਾ ਹੁੰਦਾ ਸੀ ਜੀ। ਉਹ ਰੋਕਣ ਕਰਕੇ ਮੇਰੀ ਪੋਤੀ ਬਾਹਰ ਆਈ, ਉਹਨਾਂ ਨੇ ਦੇਖਿਆ ਅੱਜ ਆਖਰੀ ਦਿਨ ਆ, ਉਹ ਮੇਰੀ ਪੋਤੀ ਨੂੰ ਚੱਕ ਕੇ ਲੈ ਗਈ ਜੀ। ਮੈਂ ਉਹਨਾਂ ਦੇ ਇੱਥੇ ਆ ਕੇ ਦਸ ਮਿੰਟ ਬਾਅਦ ਚ ਲੱਭਿਆ ਮੈਂ, ਮੇਰੀ ਦਿਲਰੋਜ਼ ਕਿੱਥੇ ਆ? ਉਹ ਕਹਿੰਦੇ ਪਤਾ ਨਹੀਂ। ਉਹਨਾਂ ਦਾ ਮੁੰਡਾ ਕਹਿੰਦਾ ਮੇਰੀ ਮੰਮੀ ਲੈ ਕੇ ਗਈ ਆ। ਉਹ ਕੁੜੀ ਨੂੰ ਫੋਨ ਕੀਤਾ, ਲੈ ਤੇਰੇ ਮ- ਨੀਲਮ ਦਿਲਰੋਜ਼ ਤੇਰੇ ਨਾਲ ਆ? ਕਹਿੰਦੀ ਨਹੀਂ, ਮੈਂ ਤਾਂ ਲੈ ਕੇ ਨਹੀਂ ਆਈ। ਅਸੀਂ ਆਸੇ ਪਾਸੇ ਸਾਰੇ ਲੱਭਣ ਲੱਗੇ। ਇੱਕ ਹੋਰ ਬੱਚੇ ਨੇ ਸਾਨੂੰ ਕਿਹਾ ਉਹ ਨੀਲਮ ਲੈ ਕੇ ਗਈ ਆ ਜੀ। ਅ- ਸਾਨੂੰ ਪਤਾ ਨਹੀਂ, ਸ਼ੱਕ ਵੀ ਨਹੀਂ ਸੀ ਸਾਨੂੰ। ਜਦੋਂ ਆਈ ਇੱਥੇ ਕਹਿੰਦੇ ਨਹੀਂ ਮੇਰੇ ਨਾਲ ਤਾਂ ਹੈ ਨਹੀਂ। ਅਸੀਂ ਕੈਮਰਾ ਚੈੱਕ ਕੀਤਾ, ਕੈਮਰੇ ਦੇ ਵਿੱਚ ਫੋਟੋ ਆ ਗਈ ਉਹਦੀ ਜੀ।
ਕੈਮਰੇ ਵਿੱਚ ਆ ਗਈ ਤਾਂ ਲੇਕਿਨ
ਕਿੰਨੇ ਸਾਲ ਦੀ ਪੋਤੀ ਸੀ ਤੁਹਾਡੀ?
ਢਾਈ ਪੌਣੇ ਤਿੰਨ ਸਾਲ ਦੀ ਸੀ ਜੀ, ਉੱਨੀ ਦੋ ਉੱਨੀ ਦਾ ਜਨਮ ਹੈ ਜੀ ਉਹਦਾ।
ਅੱਛਾ ਜੀ।
ਹਾਂਜੀ।
ਤੇ ਫਿਰ ਕੀ
ਫਿਰ ਉਹ ਪੁਲਿਸ ਵਾਲੇ ਆ ਗਏ, ਮੁਲਾਜ਼ਮ ਸਾਰੇ, ਕਾਫੀ ਬੰਦੇ ਆ ਗਏ। ਉਹ ਪੁਲਿਸ ਵਾਲੇ ਕੁੜੀ ਨੂੰ ਲੈ ਕੇ ਚੱਕ ਕੇ, ਮੈਂ ਸਾਨੂੰ ਸ਼ੱਕ ਇਹਦੇ ਤੇ ਆ। ਮੁੜ ਕੇ ਕਹਿੰਦੇ ਇਹ ਤਾਂ ਗਲਾ ਘੁੱਟ ਕੇ ਮਿੱਟੀ 'ਚ ਦੱਬਤੀ ਕਹਿੰਦੀ।
ਹਾਂਜੀ,
ਬੇ ਤੁਹਾਡੀ ਪੋਤੀ ਮਾਰਤੀ?
ਮਾਰਤੀ ਜੀ,
ਕੀ ਮਾਰਤੀ ਉਹਨੇ?
ਮਾਰਤੀ ਜੀ, ਮਾਰਤੀ।
ਤੇ ਉਹਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਇਹ ਇਹ ਪੁਲਿਸ ਨੇ ਗ੍ਰਿਫਤਾਰੀ ਕਰ ਲਿਆ। ਇਹਨਾਂ ਦਾ ਗੈਂਗ ਹੈ ਜੀ, ਇਹ ਸਾਰਾ ਪਰਿਵਾਰ ਨਾਲ ਮਿਲਿਆ ਹੋਇਆ। ਇਹ ਮਾਂ ਪਿਓ, ਭਰਾ ਇਹਦਾ, ਇਹ ਤਲਾਕ ਹੋਇਆ ਹੋਇਆ, ਦੋਨੇ ਬੱਚੇ ਨਾਲ ਹੈ। ਰੋਜ਼ ਸੋਨੇ ਦੀਆਂ ਮੁੰਦੀਆਂ ਬਣਵਾਉਂਦੀ ਆ। ਇਹ ਕਿੱਥੋਂ ਬਣਵਾਉਂਦੀ ਹੈ? ਗੈਂਗ ਹੈ ਇਹਦਾ ਜੀ, ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਇਹਦੀ।
ਅੱਛਾ,
ਹੋਰ ਵੀ ਬੱਚੇ ਇਹਨਾਂ ਅਗਵਾ ਕੀਤੇ ਆ, ਪੁਲਿਸ ਕਾਰਵਾਈ ਕਰਨੀ ਚਾਹੀਦੀ ਆ, ਬਹੁਤ ਜ਼ਰੂਰੀ।
ਤੇ ਇੱਥੇ ਕਿੰਨੇ ਸਮੇਂ ਤੋਂ ਰਹਿ ਰਹੀ ਸੀ?
ਤੁਹਾਡੇ ਬੱਚੇ ਦੀ ਡੈੱਡ ਬੋਡੀ ਮਿਲੀ?
ਡੈੱਡ ਬੋਡੀ ਸਿਵਲ ਡੀਐਮਸੀ ਚ ਆਈ, ਡੀਐਮਸੀ ਦੇ ਵਿੱਚ ਆ, ਪੋਸਟਮਾਰਟਮ ਹੋ ਕੇ ਮਿਲੂਗੀ ਜੀ।
ਹਾਂਜੀ,
ਤੁਹਾਡੀ ਲਾਗ ਡਾਟ ਕੀ ਸੀਗੀ?
ਕੋਈ ਲਾਗ ਡਾਟ ਨਹੀਂ, ਕੁੜੀ ਗਲਤ ਸੀ, ਬਸ ਆਹੀ ਕਰਕੇ ਸੀ ਜੀ ਸਾਡੀ ਲਾਗ ਡਾਟ।
ਤੇ ਰਹਿ- ਰਹਿੰਦੇ ਇੱਥੇ ਸੀ ਕਿ ਕਿਰਾਏ ਤੇ ਰਹਿੰਦੇ ਸੀ ਇਹ?
ਆਪਦਾ ਮਕਾਨ ਸੀ, ਅੱਜ ਹੀ ਸੇਲ, ਅੱਜ ਆਖਰੀ ਦਿਨ ਸੀ, ਇਹਨਾਂ ਨੇ ਸੇਲ ਕਰਤਾ ਸੀ ਜੀ।
ਅੱਛਾ, ਮਕਾਨ ਆਪਣਾ ਸੇਲ ਕਰਕੇ ਤੁਹਾਡੇ ਬੱਚੇ ਨੂੰ ਲੈ ਗਏ ਆ।
ਹਾਂਜੀ ਹਾਂਜੀ, ਹਜੇ ਅੱਧਾ ਸਮਾਨ ਅੰਦਰ ਹੀ ਪਿਆ ਜੀ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕਿ ਕਿਹੜੇ
ਉਹ ਲੇਡੀ ਦੀ ਕਿੰਨੀ ਕੁ ਉਮਰ ਆ ਜਿਹੜੀ ਜਨਾਨੀ ਲੱਗੀ ਸੀ?
ਉਹ ਲੇਡੀ ਦੀ ਹੋਊਗੀ ਤੀਹ ਪੈਂਤੀ ਸਾਲ ਦੀ ਉਮਰ ਹੋਊਗੀ ਜੀ। ਉਹਦੇ ਦੋ ਮੁੰਡੇ ਆ ਜੀ, ਉਹ ਦੋਨੇ ਮੁੰਡੇ ਵੀ ਇੱਥੇ ਰਹਿੰਦੇ ਆ। ਉਹਨੇ ਲੜ ਕੇ ਭਰਜਾਈ ਨੂੰ ਘਰੋਂ ਕੱਢਤਾ, ਆਪ ਘਰੇ ਬੈਠੀ ਆ ਜੀ।
ਵਾਪਸ ਇੱਥੇ ਆ ਗਈ ਸੀ ਜੀ?
ਉਹ ਅੱਧੇ ਕੁ ਘੰਟੇ ਬਾਅਦ ਚ ਅਸੀਂ ਆ ਗਈ, ਅਸੀਂ ਲੱਭਦੇ ਫਿਰਦੇ ਸੀ। ਉਹ ਤੋਂ ਪੁੱਛਿਆ ਤੂੰ ਬੱਚੇ ਨੂੰ ਲੈ ਕੇ ਗਈ ਆ? ਕਹਿੰਦੀ ਨਹੀਂ।
ਅੱਛਾ, ਅੱਧੇ ਘੰਟੇ 'ਚ ਹੀ ਆ ਗਈ। ਮੈਂ ਤਾਂ ਮਤਲਬ ਕਿ
ਅੱਧੇ ਘੰਟੇ 'ਚ ਹਾਂ।
ਅੱਧਾ ਘੰਟਾ ਜ਼ਿਆਦਾ, ਪੰਦਰਾਂ
ਅੱਗੇ ਦੇਤਾ।
ਜਿੱਥੋਂ ਡੈੱਡ ਬੋਡੀ ਬਰਾਮਦ ਹੋਈ ਜਾਂ ਬੱਚੀ ਬਰਾਮਦ ਹੋਈ ਆ, ਕਿੰਨੀ ਕੁ ਦੂਰ ਹੈ ਇੱਥੋਂ?
ਮਿੰਟਾਂ 'ਚ ਆ ਗਈ, ਪੰਦਰਾਂ ਮਿੰਟਾਂ 'ਚ ਆ ਗਈ ਵਾਪਸ।
ਉਹ ਡੀਐਮਸੀ ਕੋਲੋਂ ਬਰਾਮਦ ਹੋਈ ਆ, ਪੁਲਿਸ ਵਾਲਿਆਂ ਕੋਲ ਸੀ, ਸਾਨੂੰ ਨਹੀਂ ਪਤਾ। ਪੁਲਿਸ ਵਾਲੇ ਉਹ ਕੁੜੀ ਨੂੰ ਲੈ ਗਏ ਸੀ। ਉਦੋਂ ਬਾਅਦ ਸਾਨੂੰ ਤਾਂ ਫੋਨ ਹੀ ਆਇਆ ਜੀ, ਕਹਿੰਦੇ ਡੀਐਮਸੀ ਜਾਂ ਬੱਚੀ ਸੀਰੀਅਸ ਹੈ।
ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਇਸ ਸਾਜ਼ਿਸ਼ ਦੇ ਵਿੱਚ?
ਸਾਜੇ ਦੇ ਵਿੱਚ ਹੈਗੇ ਆ ਮੈਂਬਰ ਇਹਨਾਂ ਦੇ ਸਾਰੇ ਹੀ ਆ ਜੀ।
ਤੇ ਜੇ ਥਾਣਾ ਕਿਹੜਾ ਪੈਂਦਾ ਤੁਹਾਨੂੰ ਜੀ?
ਸਾਨੂੰ ਸ਼ਿਮਲਾਪੁਰੀ ਥਾਣਾ ਪੈਂਦਾ ਬਸੰਤ ਪਾਰਕ ਦੇ ਕੋਲੇ, ਪਾਵਾ ਹਸਪੀਟਲ ਦੇ ਨਾਲ ਹੀ।
ਅੱਛਾ, ਤੇ ਪੁਲਿਸ ਮੌਕੇ ਤੇ ਆਈ, ਕੋਈ ਕਾਰਵਾਈ ਕੀਤੀ?
ਪੁਲਿਸ ਮੌਕੇ ਤੇ ਆ ਗਈ, ਉਦੋਂ ਹੀ ਕਾਰਵਾਈ ਕੀਤੀ ਪੁਲਿਸ ਵਾਲਿਆਂ ਦਾ, ਦੋ ਘੰਟੇ 'ਚ ਡੈੱਡ ਬਾਡੀ ਲੱਭ ਲਈ ਜੀ।
ਉਹਦਾ ਕੈਮਰੇ 'ਚ ਦੇਖਿਆ ਇਹਨਾਂ ਨੇ।
ਤੇ ਬਾਕੀ ਮੈਂਬਰ ਘਰ ਦੇ ਫੈਮਿਲੀ?
ਫੈਮਿਲੀ ਮੈਂਬਰ ਵੀ ਸਾਰੇ ਮਿਲੇ ਹੋਏ ਆ ਜੀ। ਹੁਣ ਸਾਰਿਆਂ ਨੂੰ ਪੁਲਿਸ ਮੁਲਾਜ਼ਮ ਲੈ ਗਏ ਜੀ, ਸਾਰੇ ਮਿਲੇ ਹੋਏ ਆ। ਮਕਾਨ ਵੇਚਿਆ ਸੀ, ਦੁਸ਼ਮਣੀ ਕੱਢਣੀ ਸੀ ਸਾਡੇ ਨਾਲ, ਉਹ ਕੁੜੀ ਗਲਤ ਹੋਣ ਕਰਕੇ ਜੀ।
आज दोपहर सवा तीन बजे ludhiana police control room में एक बच्चे किडनैपिंग के बारे में इत्तला मिली है। एक व्यक्ति हरप्रीत सिंह ने दसिया ਉਹਦੇ बच्चे ढाई साल के हैं लड़की, वो किडनैपिंग होने के बारे में दसिया। इमीडिएटली शिमलापुरी पुलिस पार्टी ने मौका पर चले गया ਅਤੇ ਤਫਤੀਸ਼ ਕਰਨਾ ਸ਼ੁਰੂ ਕਰ ਦਿੱਤੀ। ਆਸ-ਪਾਸ में ਲੋਕਾਂ ਨੂੰ ਪੁੱਛਗਿੱਛ ਕੀਤੀ, ਸੀਸੀਟੀਵੀ ਕੈਮਰਾ ਵਗੈਰਾ ਚੈੱਕ ਕੀਤੀ। उसमें ਇੱਕ ਗੱਲ ਤਸਦੀਕ ਹੋਈ ਹੈ, ਇਹਨਾਂ ਦੀ ਗੁਆਂਢੀ ਨੀਲਮ ਨਾਮ ਤੇ ਔਰਤ ਨੇ ਬੱਚਿਆਂ ਨੂੰ ਪਹਿਲਾਂ ਲੈ ਕੇ ਜਾਣੇ ਵਾਲੀ ਗੱਲ ਸਾਹਮਣੇ ਆਈ ਹੈ। ਇਮੀਡੀਏਟਲੀ ਪੁਲਿਸ ਪਾਰਟੀ ਨੇ ਨੀਲਮ ਨੂੰ ਕਬਜ਼ੇ ਵਿੱਚ ਲੈ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਹੈ। ਪੁੱਛਗਿੱਛ ਕੇ ਦੌਰਾਨ ਨੀਲਮ ਨੇ ਇਹ ਗੱਲ ਮੰਨੀ ਹੈ, ਇਹ ਬੱਚਿਆਂ ਨੂੰ ਸ਼ਿਮਲਾਪੁਰੀ ਤੋਂ ਲੈ ਕੇ ਸਲੇਮ ਡਬਰੀ ਏਰੀਆ ਵਿੱਚ ਜਾ ਕੇ ਉੱਤੇ ਇੱਕ ਖੇਤੋਂ ਮੇਂ ਬੱਚਿਆਂ ਨੂੰ ਦਬਾ ਦਿੱਤਾ, ਫਿਰ ਵਾਪਸ ਆ ਗਈ। ਫਿਰ ਇਸ ਗੱਲ ਨੂੰ ਲੈ ਕੇ ਪੁਲਿਸ ਪਾਰਟੀ ਤੁਰੰਤ ਸ਼ਿਮਲਾ ਸਲੇਮ ਡਬਰੀ ਏਰੀਆ ਮੇਂ ਜਾ ਕੇ ਪੀਸੀਆਰ ਪਾਰਟੀ ਦੀ ਹੈਲਪ ਲੈ ਕੇ ਇਮੀਡੀਏਟਲੀ ਬੱਚਿਆਂ ਨੂੰ ਰਿਕਵਰ ਕੀਤਾ। ਉਹਨਾਂ ਨੂੰ ਫਸਟ ਏਡ ਲਈ ਡੀਐਮਸੀ ਹਸਪੀਟਲ ਭੇਜ ਦਿੱਤੀ, ਮਗਰ ਉੱਥੇ ਡਾਕਟਰ ਨੇ ਦੱਸਿਆ ਇਹ ਬੱਚੇ ਬਰਾਡ ਡੈਡ ਡਿਕਲੇਅਰ ਕੀਤਾ। ਇਹ ਜਿਹੜੇ ਤਫਤੀਸ਼ ਮੇਂ ਹੁਣ ਤੱਕ ਇਹ ਗੱਲ ਸਾਹਮਣੇ ਆ ਰਹੀ ਹੈ, ਇਹਨਾਂ ਦੀ ਦੋਨੋਂ ਕੋ ਗੁਆਂਢੀ ਹੋਣ ਕੇ ਕਰਕੇ ਕੋਈ ਨਾ ਕੋਈ ਕਲ ਕਰ ਰੰਜਿਸ਼ਬਾਜ਼ੀ ਚੱਲ ਰਹੀ ਹੈ, ਅਣਬਣ ਹੈ। इसके वजह से ਨੀਲਮ ਨੇ ਇਹ ਕੰਮ ਅੱਜ ਕੀਤਾ। ਲੋਕਲ ਪੁਲਿਸ ਵੱਲੋਂ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।